ਰਾਜਨੀਤੀ 'ਚ ਹੁਣ ਆਏ ਨੇ, ਉਹਨਾਂ ਨੂੰ ਮੈਂ ਇੱਕ ਗੱਲ ਪੁੱਛਦਾ, ਅਰੋੜਾ ਸਾਹਿਬ, ਸਤਾਨਵੇਂ ਵਿੱਚ ਅਨਪ੍ਰੋਡਕਟਿਵ ਜਿਹੜੀਆਂ ਜ਼ਮੀਨਾਂ ਸੀ, ਜਿਨ੍ਹਾਂ ਤੇ ਕੋਈ ਚੀਜ਼ ਨਹੀਂ ਸੀ, ਬਿਲਕੁਲ ਲੋਕਾਂ ਦੇ ਨਜਾਇਜ਼ ਕਬਜ਼ਿਆਂ ਸੀ, ਉਹ ਖਾਲੀ ਕਰਾ ਕੇ ਉਹ ਇਨਫਰਾਸਟ੍ਰਕਚਰ ਹੋਈਆਂ ਨੇ। ਤੁਸੀਂ ਦੱਸੋ ਤਾਂ ਸਹੀ ਕਿ ਕਿਹੜੇ ਕਾਹਦੇ ਲਈ ਕਰ ਰਹੇ ਹੋ ਤੁਸੀਂ? ਦੱਸੋ ਤਾਂ ਸਹੀ ਨਾ। ਹੈਲੀਕਾਪਟਰ ਤੇ ਗੇੜੇ ਲਾਉਣ ਲਈ ਜਾਂ ਗੁਜਰਾਤ 'ਚ ਸਭ ਪੰਜਾਬ ਸਰਕਾਰ ਦਾ ਹਵਾਈ ਜਹਾਜ਼ ਵਰਤਣ ਲਈ? ਕਦੇ ਇਹ ਗੱਲਾਂ ਹੋਈਆਂ ਨੇ? ਮੈਂ ਕਹਿੰਦਾ ਹੈਰਾਨੀ ਹੈ ਮੈਨੂੰ ਇਸ ਗੱਲ ਦੀ ਕਿ ਇਹ ਇਹ ਜਸਟੀਫਿਕੇਸ਼ਨ ਦੇਣ ਦੀ ਕੋਸ਼ਿਸ਼ ਕਰਦੇ ਨੇ। ਅਰੋੜਾ ਸਾਹਿਬ ਨੂੰ ਇਹ ਗੱਲ ਨਹੀਂ ਸੀ ਕਹਿਣੀ ਚਾਹੀਦੀ, ਕਿਉਂਕਿ ਆਪ ਉਹ ਬਿਜ਼ਨਸਮੈਨ ਨੇ, ਉਹਨਾਂ ਨੂੰ ਪਤਾ ਕਿ ਜਦ ਆਰਥਿਕ ਮੰਦਹਾਲੀ ਹੋਵੇ ਬੰਦਾ ਕਿੱਥੇ ਜਾਂਦਾ ਹੁੰਦਾ।
ਦੋ ਲੱਖ ਰੁਪਏ ਰਿਹਾਇਸ਼ੀ ਪਲਾਟ ਦਾ ਗਜ ਦਾ ਰੇਟ ਹੈ ਤੇ ਦੋ ਲੱਖ ਰੁਪਏ ਜਿੱਥੇ ਰੇਟ ਹੋਵੇ, ਉਹਦੀ ਅੱਖ 'ਚ ਆ ਗਈ। ਹੁਣ ਉਹਨਾਂ ਨੇ ਕੌਡੀਆਂ ਦੇ ਭਾਅ ਇਹ ਜ਼ਮੀਨ ਲੈਣੀ ਹੈ ਸਰਾਭਾ ਨਗਰ ਵਾਲੀ। ਫਿਰ ਉਵੇਂ ਪੀਐਸਪੀਸੀਐਲ ਦੀਆਂ ਦਸ ਸਾਈਟਾਂ ਇਹਨਾਂ ਨੇ ਆਇਡੈਂਟੀਫਾਈ ਕੀਤੀਆਂ, ਜਿਹ 'ਚ ਬਾਰਾਂ ਤੇਰਾਂ ਏਕੜ ਜੀਟੀ ਰੋਡ ਤੇ ਆ, ਫੁਆਰਾ ਚੌਂਕ ਜਿਹੜੀ ਨੁੱਕਰ ਤੇ ਆ, ਠੀਕ ਆ, ਉੱਥੇ ਕਮਰਸ਼ੀਅਲ ਜਗ੍ਹਾ ਹੈ, ਠੀਕ ਆ, ਪੰਜ ਲੱਖ ਰੁਪਏ ਏਕੜ ਦਾ ਅ, ਗੱਜ ਦਾ ਰੇਟ ਹੈ, ਠੀਕ ਆ, ਉੱਥੇ ਡੇਢ ਏਕੜ ਦੇ ਆਸ-ਪਾਸ ਲੈਂਡ ਹੈਗੀ ਆ। ਐਂ ਕਰਕੇ ਪੀਐਸਪੀਸੀਐਲ ਦੀਆਂ ਜਿਹੜੀਆਂ ਜਗ੍ਹਾ ਨੇ, ਉੱਤੋਂ ਬਿਜਲੀ ਮੰਤਰੀ ਬਣ ਗਏ, ਅੱਖ 'ਚ ਆ ਗਈ ਕਿ ਦੇਖੋ ਕਿੱਡਾ ਪ੍ਰਾਈਮ ਪ੍ਰਾਪਰਟੀ ਸਾਡੇ ਸ਼ਹਿਰ ਦੀ ਪਈ ਹੈ, ਇਹਨੂੰ ਕਿਵੇਂ ਨਾ ਕਿਵੇਂ ਗ੍ਰੈਬ ਕਰੀਏ। ਇਹੀ ਉਹ ਲੈਂਡ ਮਾਫੀਆ ਹੈ ਜਿਹਨੇ ਲੈਂਡ ਪੂਲਿੰਗ ਪਾਲਿਸੀ ਲਿਆਂਦੀ, ਉਹ ਫੇਲ ਹੋਈ, ਹੁਣ ਉਹ ਮੰਤਰੀ ਬਣ ਗਏ। ਉਹ ਲੈਂਡ ਪੂਲਿੰਗ ਫੇਲ ਹੋਣ ਕਰਕੇ ਹੁਣ ਉਸ ਮਹਿਕਮੇ ਦੀਆਂ ਪੀਐਸਪੀਸੀਐਲ ਦੀਆਂ ਜ਼ਮੀਨਾਂ ਚੱਕਣ ਲੱਗੇ ਆ। ਆਈ ਇੱਥੇ ਵੈਟਰਨਰੀ ਹਸਪੀਟਲ ਆ ਜਿਹੜਾ ਪੀਏਯੂ ਦੇ ਅੰਦਰ ਹੈ, ਠੀਕ ਹੈ ਜੀ, ਉਹਦੀ ਜ਼ਮੀਨ ਚੱਕਣ ਨੂੰ ਫਿਰਦੇ ਆ। ਉਹ ਵੀ ਪ੍ਰਾਈਮ ਪ੍ਰਾਪਰਟੀ, ਪੰਜ ਲੱਖ ਰੁਪਇਆ ਕਮਰਸ਼ੀਅਲ ਦਾ ਰੇਟ ਆ ਹਾਈਵੇ ਤੇ, ਉਸ ਰੋਡ ਦੇ ਉੱਪਰ, ਉਹ ਚੱਕਣ ਨੂੰ ਫਿਰਦੇ ਆ।